ਮੈਂ ਮਤਲਬ ਨਾਮ ਇਸ ਲਈ ਨਹੀਂ ਲੈ ਸਕਦਾ, ਵਿਨੇਸ਼ ਦੇ ਨਾਲ ਜੋ ਹੋਇਆ ਉਹ ਸਾਹਮਣੇ ਆ ਗਈ।
ਜੀ।
ਕਈ ਬੱਚੀਆਂ ਸਾਹਮਣੇ ਨਹੀਂ ਆ ਪਾਉਂਦੀਆਂ, ਉਹ ਬੱਚੀਆਂ ਸਪੋਰਟਸ ਹੀ ਛੱਡ ਦਿੰਦੀਆਂ।
ਜੀ ਬਿਲਕੁਲ।
ਤੁਸੀਂ ਹਰਿਆਣਾ ਦੀ ਗੱਲ ਛੱਡ ਦਿਓ, ਬ੍ਰਜ ਭੂਸ਼ਣ ਦੀ ਗੱਲ ਛੱਡ ਦਿਓ, ਇਹ ਤਾਂ ਟੌਪ ਤੇ ਬੰਦਾ ਬੈਠਾ।
ਹੂੰ।
ਮੈਂ ਇਹ ਚੀਜ਼ਾਂ ਦੱਸਾਂ, ਸਾਡੇ ਪਿੰਡਾਂ 'ਚ ਵੜ ਚੁੱਕੀਆਂ ਪੰਜਾਬ ਹਰਿਆਣੇ ਦੇ ਘਟੀਆ ਬੰਦੇ ਇਹਨਾਂ ਨੇ, ਕਈ ਕਈ ਘਟੀਆ ਬਿਰਤੀ ਦੇ ਬੰਦੇ, ਸਾਰੇ ਨਹੀਂ, ਇਸ ਘਟੀਆ ਬਿਰਤੀ ਦੇ ਬੰਦੇ ਇਹਨਾਂ ਨੇ ਕੋਚਿਸ ਲਾਤੇ ਆ।
ਜੀ। ਜੀ। ਹੂੰ, ਹੂੰ।
ਮੈਂ ਤੁਹਾਨੂੰ ਅਨੰਦਪੁਰ ਸਾਹਿਬ ਦੀ ਗੱਲ ਕਰਦਾ, ਮੈਂ ਬੱਚੀ ਦਾ ਨਾਂ ਨਹੀਂ ਡਿਸਕਲੋਜ਼ ਕਰ ਸਕਦਾ, ਜੇ ਤੁਸੀਂ ਚਾਹੋਗੇ ਵੀ ਤਾਂ ਮੈਂ ਤੁਹਾਨੂੰ ਸਾਰੇ ਲੀਗਲ ਫੈਕਟਸ ਦਾਂਗਾ।
ਹੂੰ।
ਸਪੋਰਟਸ ਮਿਨਿਸਟਰੀ ਪੰਜਾਬ ਦੇ ਵਿੱਚ ਕੰਪਲੇਂਟ ਹੋਈ ਆ ਇੱਕ ਕੋਚ ਦੀ, ਅਨੰਦਪੁਰ ਸਾਹਿਬ ਦੇ ਵਿੱਚ ਉਹ ਕੋਚ ਰਹਿੰਦਾ, ਚਿੱਟੇ ਰੰਗ ਦਾ ਉਹਦਾ ਦਾੜਾ, ਮੇਰੇ ਤੋਂ ਵੱਡਾ ਦਾੜਾ ਉਹਦਾ, ਕਈ ਵਾਰ ਉਹਨੇ ਖੁੱਲਾ ਛੱਡਿਆ ਹੁੰਦਾ, ਬੰਦਾ ਕਈ ਵਾਰ ਸ਼ਕਲ ਦੇਖ ਕੇ ਭੁਲੇਖਾ ਖਾ ਜਾਂਦਾ।
ਹੂੰ, ਹੂੰ। ਜੀ। ਹੂੰ। ਹੂੰ। ਹੂੰ।
ਤੇ ਇੱਥੇ ਮਹਿਜ਼ ਬਾਰਾਂ ਪੰਦਰਾਂ ਸਾਲ ਦੀਆਂ ਬੱਚੀਆਂ ਨੂੰ ਉਹ ਕੋਚ ਬਾਰ-ਬਾਰ, ਕਿੰਨੀਆਂ ਉਹਦੀਆਂ ਕੰਪਲੇਂਟਸ ਆਈਆਂ, ਉਹ ਮੋਲੈਸਟ ਕਰ ਰਿਹਾ, ਬਟ ਉਹਦੀ ਪਹੁੰਚ ਹੈਗੀ ਆ ਉੱਪਰ ਤੱਕ, ਉਹ ਕਲੀਨ ਚਿੱਟ ਲੈ ਕੇ ਬਾਹਰ ਆ ਜਾਂਦਾ।
ਹੂੰ।
ਔਰ ਕਲੋਨਿਕਲੀ ਐਲਕੋਹਲਿਕ ਡਰੰਕਰਡ ਕੋਚ ਹੈ।
ਇਹ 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 ਗੁਰਮੋਹਨ ਜੀ, advocate ਜੀ, ਜੀ, ਜੀ।
ਜੇ ਅੱਜ, let me complete ਜੀ, ਜੇ ਅੱਜ ਸਪੋਰਟਸ ਮਿਨਿਸਟਰੀ ਇਸ ਤਰੀਕੇ ਦੇ ਕੋਚ ਦਾ ਉਹਦਾ ਫੜ ਕੇ ਐਲਕੋਹਲ ਟੈਸਟ ਕਰਾਵੇ, ਉਹਦੇ ਬਲੱਡ ਚੋਂ ਐਲਕੋਹਲ ਨਿਕਲਣੀ ਹੈ, ਪਰ ਕੌਣ ਕਰਾਊਗਾ?
ਹੂੰ। ਹੂੰ।
ਦੁਖਾਂਤ ਇਹ ਹੈ।
ਮਤਲਬ ਸਿੱਧੀ ਜਿਹੀ ਗੱਲ ਇਹ ਹੈ ਕਿ ਫਿਰ ਬੱਚੀਆਂ ਕੋਲ ਇਹ ਚੀਜ਼ ਬਚਦੀ ਹੈ ਕਿ ਉਹ ਸਪੋਰਟਸ ਨੂੰ ਅਲਵਿਦਾ ਕਹਿ ਜਾਂਦੀਆਂ ਨੇ, ਕਿਉਂਕਿ ਜੇ ਉਹ ਬੋਲ ਨਹੀਂ ਪਾਉਂਦੀਆਂ, ਉਹਨਾਂ ਕੋਲੇ ਕੋਈ ਦੂਜੀ ਆਪਸ਼ਨ ਹੀ ਨਹੀਂ ਬਚਦੀ। ਔਰ ਇੱਕ ਜਿਹੜੇ ਸੁਨਹਿਰੀ ਭਵਿੱਖ ਸੀਗਾ ਉਹਨਾਂ ਦਾ, ਜਾਂ ਜਿਨ੍ਹਾਂ ਨੇ ਬਹੁਤ ਉੱਚੇ ਲੈਵਲ ਤੇ ਪਹੁੰਚਣਾ ਸੀਗਾ, ਉਹ ਉੱਥੇ ਹੀ ਉਹਨਾਂ ਦਾ ਸਫ਼ਰ ਜਿਹੜਾ ਉਹ ਖਤਮ ਹੋ ਜਾਂਦਾ ਹੈ। ਕਿਉਂਕਿ ਜੇ ਘਰਦਿਆਂ ਨੂੰ ਪਤਾ ਲੱਗਦਾ ਤਾਂ ਘਰਦੇ ਵੇਖਦੇ ਆ ਕਿ ਕੰਪਲੇਂਟ ਅਸੀਂ ਇੰਨੀਆਂ ਕਰ ਲਈਆਂ ਜਾਂ ਕੁਛ ਵੀ ਕਰ ਲਿਆ, ਤਾਂ ਸਾਡਾ ਬੱਚਾ ਉਹਦੀ ਜ਼ਿੰਦਗੀ ਬਚਾਉਣ ਦੇ ਲਈ ਉਹ ਇਹ ਸਟੈਪ ਜਿਹੜਾ ਉਹ ਅਖੀਰ ਤੇ ਇਹੀ ਚੁੱਕਦੇ ਨੇ।
ਤੁਸੀਂ ਦੇਖੋ ਗੱਲ ਕੀ ਆ, ਹੁਣ ਵਿਨੇਸ਼ ਭੈਣ ਸੀ, ਮੈਰਿਡ ਸੀ, ਹਸਬੈਂਡ ਨੇ ਸਾਥ ਦਿੱਤਾ, ਕਈ ਬੱਚਿਆਂ ਦੇ ਵਿਆਹ ਨਹੀਂ ਹੋਏ ਹੁੰਦੇ
ਜੀ ਬਿਲਕੁਲ। ਹੂੰ, ਹੂੰ।
ਤੇ ਉਹਨਾਂ ਦਾ ਅੱਗੇ ਸਾਰਾ ਫਿਊਚਰ ਪਿਆ ਹੁੰਦਾ। ਸੋ ਉਹਨਾਂ ਨੂੰ ਸਮਝ ਨਹੀਂ ਆਉਂਦਾ ਵੀ ਜਿਹੜੀ ਬੱਚੀ ਦੀ ਪਿਛਲੀ ਜ਼ਿੰਦਗੀ ਬਿਖਰ ਗਈ ਹੈ ਉਹਨੂੰ ਸੰਭਲਵਾਈਏ ਕਿ ਜਿਹੜੀ ਉਹਦੀ ਅੱਗੇ ਵਾਲੀ ਜ਼ਿੰਦਗੀ ਇੱਕ ਬਿਹਤਰ ਭਵਿੱਖ ਪਿਆ, ਵੀ ਚੁੱਪ ਕਰ ਜਾਈਏ।
ਬਿਲਕੁਲ। ਹੂੰ, ਹੂੰ।
ਉਹਦੇ ਕਰਕੇ ਇਹੋ ਜਿਹੇ ਕੋਚਿਸ ਦਾ, ਇਹੋ ਜਿਹੇ ਬੰਦਿਆਂ ਦਾ ਹੌਸਲਾ ਵੱਧਦਾ।
ਬਿਲਕੁਲ ਰਾਈਟ।
ਔਰ ਹੈਰਾਨੀ ਦੀ ਗੱਲ ਆ, ਇੰਨੀਆਂ ਕੰਪਲੇਂਟਸ ਦੇ ਬਾਵਜੂਦ, ਮਤਲਬ ਵੀ ਇੱਕ ਕਾਨੂੰਨ ਦੀ ਗੱਲ ਆ, ਸਬੂਤ ਚਾਹੀਦਾ ਹੁੰਦਾ ਤੁਹਾਨੂੰ, ਤੇ ਕਈ ਵਾਰ ਸਬੂਤ ਦੇਣ ਵਾਲੇ ਬੜੇ ਮੁਥਾਜ ਹੋ ਜਾਂਦੇ ਨੇ।
ਜੀ।
ਇਹਦੇ ਵਿੱਚ ਲੀਗਲ ਐਕਟਿਵਿਜ਼ਮ ਦੀ ਥਾਂ ਤੇ ਸੋਸ਼ਲ ਐਕਟਿਵਿਜ਼ਮ ਜਿਹੜਾ, ਕਿਉਂਕਿ ਸਾਡੇ ਕੀ ਹੈ, ਸਾਡੇ ਅੱਜ ਦੀ ਡੇਟ ਦੇ ਵਿੱਚ ਵੀ ਜਿਹੜੇ ਜੈਂਡਰ ਕ੍ਰਾਈਮਸ ਨੇ ਉਹਨਾਂ ਦੇ ਵਿੱਚ ਜਦੋਂ ਦੂਜੇ ਬੰਦੇ ਨੂੰ ਸਜ਼ਾ ਦਿੱਤੀ ਜਾਂਦੀ ਹੈ, ਜਿਹੜੀ ਬੱਚੀ ਦੇ ਨਾਲ ਗੁਨਾਹ ਹੋਇਆ ਹੁੰਦਾ ਉਹਨੂੰ ਸੋਸ਼ਲ ਐਕਸੈਪਟੈਂਸ ਨਹੀਂ ਮਿਲਦੀ ਬਾਅਦ ਚੋਂ।
ਜੀ। ਬਿਲਕੁਲ।
ਇਹ ਤਾਂ ਹੈਟਸ ਆਫ ਆ ਉਹਦੀ ਵਿਨੇਸ਼ ਦੀ ਮਾਂ ਨੂੰ, ਉਹਦੇ ਹਸਬੈਂਡ ਨੂੰ, ਉਹਦੇ ਆਲੇ ਦੁਆਲੇ ਵਾਲੇ ਸਰਕਲ ਨੂੰ, ਉਹਦੇ ਕੋਚਿਸ ਨੂੰ ਜਿਹੜੇ ਉਹਦੇ ਨਾਲ ਰਹੇ ਉੱਥੇ। ਤੁਸੀਂ ਦੇਖੋ, ਇੱਕ ਪਾਸੇ ਮਨੂ ਬਾਕਰ ਦਾ ਕੋਚ ਹੈ, ਮੈਂ ਜਸਪਾਲ ਰਾਣਾ ਜੀ ਦੀ ਗੱਲ ਕਰਦਾ, ਠੀਕ ਹੈ, ਉਹ ਬੱਚੀ ਕਿੰਨਾ ਸਿਕਿਉਰ ਫੀਲ ਕਰ ਰਹੀ ਆ। ਉਹ ਮਨੂ ਬਾਕਰ ਉਹਦੇ ਮੋਢੇ ਤੇ ਸਿਰ ਰੱਖ ਕੇ ਭੈਣ ਛੋਟੀ ਸੌਂ ਗਈ। ਇੱਕ ਪਿਓ ਵਰਗਾ ਦਰਜਾ ਹੁੰਦਾ ਕੋਚ ਦਾ।
ਬਿਲਕੁਲ।
ਔਰ ਦੂਜੇ ਪਾਸੇ ਜੇ ਤੁਸੀਂ ਰਿਸਰਚ ਕੰਡਕਟ ਕਰਾਓ, ਇਸ ਘਟੀਆ ਬਿਰਤੀ ਦੇ ਸਪੋਰਟਸ ਪਰਸਨ ਕੋਚਿਸ ਪੰਜਾਬ ਦੇ ਵਿੱਚ ਵੀ ਬੈਠੇ ਨੇ, ਕਿੰਨੇ ਇਹਨਾਂ ਦੇ ਉੱਤੇ ਸੈਕਸ਼ੂਅਲ ਐਲੀਗੇਸ਼ਨਸ ਲੱਗ ਰਹੀਆਂ। ਬਹੁਤ ਜਲਦ ਇਹਦੇ ਉੱਤੇ ਕਾਰਵਾਈ ਕਰਨ ਜਾ ਰਹੇ ਹਾਂ।
ਇਹ ਡਰ ਵਾਲੇ